Saheb ji, Surat, Mahalla, Panchmahal. ਆਮਰੀ ਗਣਤ ਨ ਗਣੀਆਂ ਕਾਈ ਆਪਣਾ ਬਿਰਤ ਪਛਾਣਾ ਹਾ ਖੁਦ ਰਾਖੇ ਕਰੇ ਆਪਣੇ ਸਦਾ ਸਦਾ ਰੰਗ ਮਾਣਾ ਸਾਜਾ ਸਾਜਾ ਤੁਹਮ ਮਿਹਰਬਾਨ ਬੰਦ ਪਾਇਆ ਮੇਰਾ ਸਤਪੁਰ ਪੂਰਾ ਹੋਈ ਸਰਬ ਕਲਿਆਣ ਰਹਾਉ ਜਿਉ ਪਾਇ ਪਿੰਡ ਜਿਨ ਸੱਚਿਆ ਜਿਤ ਦੀ ਆਪ ਪਹਿਜ ਰਾਖੀ ਨਾਨਕ ਸਤਿਗੁਰ ਬਾਨ ਜਿਉ ਪਾਏ ਪਿੰਨ ਜਿਨ ਸੱਚਿਆ ਜਿੱਤਾ ਪਹਿ ਨਆਂ ਅੱਖਾਂ ਆਪਣਾ ਤਕੀ ਆਪ ਪੈਜ ਰੱਖੀ ਨਾਨਕ ਸਤਿਗੁਰ ਬਾਣ ਵਾਹਿਗੁਰੂ ਦਾ ਹੱਸਾ ਵਾਹਿਗੁਰੂ ਦੀ ਕਿੱਮਤਲੇ ਸੁਰਤ ਮਹੱਲਾ ਪੰਥ ਬਾ ਪਾਵਨ ਰੀ ਗਣਤਨਾ ਗਣੀਆ ਕਾਈ ਆਪਣਾ ਮਿਰਤ ਪਛਾਨ ਹਾਥ ਦੇ ਰੱਤ ਪਰ ਆਪਣੀ ਸਦਾ ਸਦਾ ਰਾਮ ਗੰਮਾਰ ਪਾਵਨ ਹਰ ਲੋ 619